ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਬਹੁਤ ਹੀ ਵਧੀਆ ਹੋਵੋਗੇ। ਅੱਜ ਫੇਰ ਆਪਾਂ ਤੁਹਾਡੇ ਲਈ ਨਿਊ ਕਲੈਕਸ਼ਨ ਲੈ ਕੇ ਆਏ ਹਾਂ। ਇਹ ਵੀ ਜੀ ਕੈਮਰਿਕ ਕਾਟਨ ਦੇ ਸੂਟ ਨੇਗੇ। ਦੇਖੋ ਜੀ, ਗਲੇ ਤੇ ਵਰਕ ਆ ਇਹਨਾਂ ਦੇ ਤੇ ਬਾਕੀ ਬਹੁਤ ਸੋਹਣੇ ਸੋਹਣੇ ਕਲਰ ਆ। ਦੇਖੋ, ਇਹਦੇ ਵਿੱਚ ਇਹ ਚਾਰ ਕਲਰ ਨੇ, ਨਾਲ ਸਲਵਾਰ ਤੇ ਦੁਪੱਟਾ ਵੀ ਆ। ਤੇ ਸੈਕਿੰਡ ਇਹ ਆ ਗਏ, ਇਹਦੇ ਵਿੱਚ ਵੀ ਤਿੰਨ ਚਾਰ ਕਲਰ ਤੁਹਾਨੂੰ ਮਿਲ ਜਾਣਗੇ। ਨਾਲ ਕਾਟਨ ਦਾ ਹੀ ਦੁਪੱਟਾ ਹੋਊਗਾ। ਬਹੁਤ ਜ਼ਿਆਦਾ ਘੱਟ ਪ੍ਰਾਈਸ ਦੇ ਵਿੱਚ ਇਹ ਤੁਹਾਨੂੰ ਸੂਟ ਮਿਲ ਜਾਣਗੇ। ਹਾਂਜੀ, ਅੱਗੇ ਦੇਖੋ, ਇਹ ਵੀ ਬਹੁਤ ਸੋਹਣੇ ਸੂਟ ਨੇਗੇ। ਇਹਨਾਂ ਤੇ ਵੀ ਗਲੇ ਤੇ ਪੈਚ ਵਰਕ ਵਾਂਗ ਆ। ਤੇ ਹਾਂਜੀ, ਆਰੀ ਵਰਕ ਕੀਤਾ ਹੋਇਆ ਸਾਈਡਾਂ ਤੇ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਚਾਰ ਕਲਰ ਮਿਲ ਜਾਣਗੇ। ਦੁਪੱਟਾ ਨਾਲ ਆ ਇਹਨਾਂ ਦੇ, ਪਿਓਰ ਦਾ ਦੁਪੱਟਾ ਇਹਨਾਂ ਦੇ ਨਾਲ। ਹਾਂਜੀ, ਇੱਕ ਵਾਰ ਫੇਰ ਤੋਂ ਤੁਹਾਨੂੰ ਸੂਟਾਂ ਦੀਆਂ ਫੋਟੋਆਂ ਦਿਖਾ ਦਿੰਨੇ ਆਪਾਂ। ਇਹ ਵਾਲੇ ਸੂਟ ਸੀਗੇ, ਸਾਰਿਆਂ ਦੇ ਰੇਟ ਪੰਜ ਸੌ ਆ। ਤੇ ਇਹ ਵਾਲਾ ਸੂਟ ਵੀ ਤੁਹਾਨੂੰ ਆਪਾਂ ਖੋਲ੍ਹ ਕੇ ਦਿਖਾਇਆ ਸੀਗਾ। ਇਹ ਵਾਲਾ ਵੀ ਆਪਾਂ ਸੋਚਿਆ ਇੱਕ ਵਾਰ ਫੇਰ ਤੁਹਾਡੇ ਨਾਲ ਫੋਟੋਆਂ ਸ਼ੇਅਰ ਕਰ ਦਿੰਨੇ ਆਂਗੇ। ਹਾਂਜੀ, ਦੇਖ ਲਓ ਸੂਟ ਸਾਰੇ, ਜਿਹੜਾ ਵੀ ਪਸੰਦ ਆ, ਜਿਹੜਾ ਆਪਾਂ ਨੰਬਰ ਮੈਂਸ਼ਨ ਕੀਤਾ ਹੁੰਦਾ ਉਹਦੇ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਦੇਣਾ ਤੇ ਆਪਣੇ ਪਸੰਦ ਦਾ ਸੂਟ ਸਿਲੈਕਟ ਕਰ ਲੈਣਾ ਜੀ। ਇਹ ਵਾਲੇ ਸੂਟ ਵੀ ਕਾਟਨ ਦੇ, ਨਾਲ ਦੁਪੱਟੇ ਆ ਇਹਨਾਂ ਦੇ।
ਹਾਂਜੀ, ਇਹ ਵੀ ਕਾਟਨ ਦੀ ਸੂਟ ਆ, ਇਹ ਕਾਟਨ ਦਾ ਹੀ ਦੁਪੱਟਾ ਇਹਨਾਂ ਦੇ ਨਾਲ।
ਹਾਂਜੀ, ਆ ਵੀ ਤੁਹਾਨੂੰ ਆਪਾਂ ਖੋਲ੍ਹ ਕੇ ਦਿਖਾਏ ਸੀ। ਇਹਦੇ ਵਿੱਚ ਕਿਹੜੇ ਕਿਹੜੇ ਕਲਰ ਨੇ, ਆ ਦੇਖ ਲਓ ਜੀ, ਫੋਟੋ ਦੇ ਵਿੱਚ ਕਲੀਅਰ ਦਿਖ ਰਹੇ ਨੇਗੇ।
ਤਿੰਨਾਂ ਦਾ ਹੀ ਲਾਈਟ ਪਿੰਕ ਕਲਰ ਆ, ਪਲੇਨ ਬਾਟਮ ਰਹੂਗੀ ਇਹਦੀ। ਬਹੁਤ ਸੋਹਣਾ ਕੱਪੜਾ ਇਹ ਵੀ। ਤੇ ਆਜੋ ਫਿਰ ਤੁਹਾਨੂੰ ਅੱਗੇ ਹੋਰ ਕੁਆਲਿਟੀ ਦਿਖਾਉਣੇ ਆਂਗੇ, ਹੋਰ ਸੋਹਣੇ ਸੋਹਣੇ ਸੂਟ ਦਿਖਾਉਣੇ ਆ।
ਹਾਂਜੀ।
ਆਹ ਦੇਖੋ ਜੀ, ਇਹ ਜਿਹੜੇ ਤੁਹਾਨੂੰ ਪਹਿਲਾਂ ਸੂਟ ਦਿਖਾਏ ਸੀ ਉਹਨਾਂ ਦੇ ਵਿੱਚ ਹੀ ਹੈ ਇਹ ਸੂਟ। ਇਹ ਕਲਰ ਨੇ ਇਹਨਾਂ ਦੇ ਵਿੱਚ। ਦੁਬਾਰਾ ਆਪਾਂ ਤਾਂ ਦਿਖਾਉਂਦੇ ਆ ਵੀ ਚਲੋ ਚੰਗੀ ਤਰ੍ਹਾਂ ਦਿਖਾਏ ਜਾਂਦੇ ਆ, ਫਿਰ ਪਤਾ ਲੱਗ ਜਾਂਦਾ ਵੀ ਕਿਹੜੇ ਕਿਹੜੇ ਸੂਟਾਂ ਦੀ ਅੱਜ ਵੀਡੀਓ ਆਈ ਆ। ਤੇ ਨੈਕਸਟ ਆ ਜੋ ਆਪਾਂ ਹੋਰ ਦੇਖਦੇ ਹਾਂ ਸੂਟ। ਇਹ ਸਾਰੇ ਸੂਟ ਅੱਜ ਦੇ ਜੀ ਕੈਮਰਿਕ ਕਾਟਨ ਦੇ ਹੀ ਆ। ਬਹੁਤ ਵਧੀਆ ਕੱਪੜਾ ਗਾ, ਬਹੁਤ ਸੋਹਣਾ, ਹਲਕੀ ਹਲਕੀ ਦੇਖੋ ਜੀ ਕਢਾਈ ਹੈ। ਤੇ ਇਹਦੇ ਵਿੱਚ ਵੀ ਤੁਹਾਨੂੰ ਕਈ ਕਲਰ ਮਿਲ ਜਾਣਗੇ। ਦੁਪੱਟਾ ਨਾਲ ਕਾਟਨ ਦਾ ਬਹੁਤ ਹੀ ਸੋਹਣਾ ਗਾ ਇਹ ਵੀ। ਤੁਸੀਂ ਸਲਵਾਰ ਸੂਟ ਬਣਾਉਣਾ, ਪਲਾਜ਼ੋ ਜਾਂ ਕੁਝ ਵੀ ਬਣਾਉਣਾ, ਉਹ ਟਰਾਊਜ਼ਰ ਵੀ ਬਣਾ ਸਕਦੇ ਹੋ। ਬਹੁਤ ਹੀ ਸੋਹਣਾ ਕੱਪੜਾ, ਗਰਮੀ ਦੇ ਲਈ ਬਹੁਤ ਹੀ ਜ਼ਿਆਦਾ ਵਧੀਆ। ਪ੍ਰਾਈਜ਼ ਤਾਂ ਜੇ ਤੁਹਾਨੂੰ ਦੱਸੀਏ ਸਾਰਿਆਂ ਦੇ ਬਹੁਤ ਜ਼ਿਆਦਾ ਘੱਟ ਨੇ, ਤੁਹਾਨੂੰ ਹੱਦ ਪੰਜ ਸੌ ਦੇ ਵਿੱਚ ਇਹ ਸੂਟ ਮਿਲ ਜਾਣਗੇ, ਇੰਨਾ ਕੁ ਪ੍ਰਾਈਜ਼ ਇਹਨਾਂ ਦਾ। ਤੇ ਆਹ ਦੇਖੋ ਜੀ ਸੂਟ, ਤੁਹਾਨੂੰ ਇਹ ਖੋਲ੍ਹ ਕੇ ਦਿਖਾਉਂਦੇ ਹਾਂ। ਪਹਿਲਾਂ ਆਪਾਂ ਫੋਟੋਆਂ 'ਚ ਦਿਖਾਏ ਸੀ ਨਾ ਇਹਦੇ ਕਲਰ, ਹੁਣ ਆਪਾਂ ਤੁਹਾਨੂੰ ਇਹ ਸੂਟ ਖੋਲ੍ਹ ਕੇ ਦਿਖਾ ਰਹੇ ਹਾਂਗੇ। ਦੇਖ ਲਓ ਜੀ ਚੰਗੀ ਤਰ੍ਹਾਂ, ਕਿੰਨਾ ਸੋਹਣਾ ਪ੍ਰਿੰਟ ਆ।
ਸਾਰਾ ਇੱਦਾਂ। ਇਹ ਲੈਸ ਨਹੀਂ ਹੈਗੀ। ਹਾਂਜੀ, ਇਹ ਵਰਕ ਹੈਗਾ ਤੇ ਇਹ pure two by two cotton ਆ, ਇਹਦੇ ਨਾਲ ਵਿਦ ਪਿਓਰ ਦਾ ਹੀ ਦੁਪੱਟਾ ਹੈਗਾ ਜੀ। ਇਹ ਵਾਲਾ ਦੁਪੱਟਾ, ਬਹੁਤ ਸੋਹਣਾ ਸੂਟ ਆ। ਤੇ ਕਲਰ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਏ ਸੀ, ਇੱਕ ਵਾਰ ਫੇਰ ਦਿਖਾ ਦਿੰਨੇ ਇਹਦੇ ਵਿੱਚ ਕਿਹੜੇ ਕਿਹੜੇ ਕਲਰ ਨੇਗੇ। ਪ੍ਰਾਈਸ ਤਾਂ ਤੁਹਾਨੂੰ ਦੱਸ ਦਿੱਤਾ, ਬਹੁਤ ਵਧੀਆ ਪ੍ਰਾਈਸ ਆ, ਕੋਈ ਵੀ ਸੂਟ ਤੁਸੀਂ ਲੈ ਸਕਦੇ ਹੋ। ਹਾਂਜੀ, ਇਹ ਕਲਰ ਨੇਗੇ ਤੇ ਅੱਗੇ ਫਿਰ ਆਪਾਂ ਤੁਹਾਨੂੰ ਹੋਰ ਡਿਜ਼ਾਈਨਾਂ ਵਿੱਚ ਹੋਰ ਸੂਟ ਦਿਖਾਉਣੇ ਆਂਗੇ। ਹਾਂਜੀ, ਇਹ ਵੀ ਕਾਟਨ ਦਾ ਹੀ ਸੂਟ ਆ, ਵਿਦ ਕਾਟਨ ਦੁਪੱਟਾ। ਰੇਟ ਪੰਜ ਸੌ ਹੀ ਰਹੂਗਾ ਜੀ ਇਹਦਾ ਵੀ। ਦੇਖੋ ਜੀ, ਹਲਕਾ ਜਿਹਾ ਵਰਕ ਆ ਉੱਪਰ ਇਹਦੇ। ਇਹ ਬਾਟਮ ਆ ਜੀ ਇਹਦੀ, ਇਹ ਦੁਪੱਟਾ ਹੈਗਾ ਜੋ ਕਿ ਬਹੁਤ ਵਧੀਆ ਕਾਟਨ ਦਾ। ਇਹ ਕਲਰ ਹੈ ਇੱਕ ਇਹਦੇ ਵਿੱਚ ਤੇ ਇੱਕ ਤੁਹਾਨੂੰ ਖੋਲ ਕੇ ਦਿਖਾਇਆ, ਇੱਕ ਇਹ ਵਾਲਾ ਕਲਰ ਹੈ ਜੀ। ਦੇਖੋ ਜੀ, ਕਿੰਨਾ ਸੋਹਣਾ ਸੂਟ ਆ। ਹਾਂਜੀ, ਬਾਕੀ ਫਿਰ ਅੱਗੇ ਤੁਹਾਨੂੰ ਆਪਾਂ ਹੋਰ ਸੂਟ ਦਿਖਾਉਣੇ ਆ। ਇੱਕ ਵਾਰੀ ਫੇਰ ਤੁਸੀਂ ਦੇਖ ਲਓ ਸੂਟ ਇਹ। ਹਾਂਜੀ, ਇਹ ਕਲਰ ਤੇ ਆਜੋ ਫਿਰ ਅੱਗੇ ਹੋਰ ਸੂਟ ਦੇਖੀਏ ਆਪਾਂ। ਤੇ ਹਾਂਜੀ, ਇਹ ਸੂਟ ਵੀ ਤੁਹਾਨੂੰ ਪੰਜ ਸੌ ਦੇ ਵਿੱਚ ਹੀ ਮਿਲਣਗੇ ਜੀ। ਇਹ ਦੇਖੋ, ਗਲੇ ਦਾ ਵਰਕ ਕਿੰਨਾ ਸੋਹਣਾ ਹੋਇਆ ਹੋਇਆ, ਪਿਓਰ ਕਾਟਨ ਦਾ ਸੂਟ ਹੈ ਵੀ, ਵਿਦ ਦੁਪੱਟਾ। ਦੇਖੋ ਜੀ, ਮੂਹਰੀ ਤੇ ਵੀ ਵਰਕ ਆ ਇੱਦਾਂ। ਇਹ ਸਲਵਾਰ ਹੈ ਇਹਦੀ, ਬਾਟਮ, ਇਹ ਬਾਟਮ ਦੇ ਉੱਤੇ ਵੀ ਵਰਕ ਆ ਤੇ ਕਾਟਨ ਦਾ ਦੁਪੱਟਾ ਨਾਲ। ਇਹਦੇ ਵਿੱਚ ਵੀ ਤੁਹਾਨੂੰ ਕਈ ਕਲਰ ਮਿਲ ਜਾਣਗੇ। ਇਹ ਕਲਰ ਹੋ ਗਿਆ ਜੀ ਇੱਕ, ਖੋਲ ਕੇ ਦਿਖਾਇਆ ਤੁਹਾਨੂੰ, ਤੇ ਹੋਰ ਕਲਰ ਦਿਖਾਉਣੇ ਆਪਾਂ। ਇਹ ਵਾਲਾ ਕਲਰ ਜੀ ਇਹਦੇ ਵਿੱਚ ਪਾਖੀ। ਹਾਂਜੀ, ਦੇਖ ਲਓ ਚੰਗੀ ਤਰ੍ਹਾਂ ਕਲਰ ਕਿਹੜੇ ਕਿਹੜੇ ਆ। ਸਿਰਫ ਪੰਜ ਸੌ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਰਹੇ ਨੇ। ਇਹ ਕਲਰ ਆ, ਇਹ ਦੁਪੱਟੇ ਆ, ਸਲਵਾਰ ਦੇ ਉੱਪਰ ਕਢਾਈ ਹੋਊਗੀ ਜੀ। ਬਹੁਤ ਸੋਹਣਾ ਸੂਟ ਆ ਗਰਮੀ ਦੇ ਲਈ। ਹਾਂਜੀ, ਇਹ ਸੂਟ ਵੀ ਕਾਟਨ ਦੇ ਵਿੱਚ ਆ, ਨਾਲ ਕਾਟਨ ਦਾ ਹੀ ਦੁਪੱਟਾ ਇਹਦੇ ਨਾਲ। ਇਹਦੇ ਵਿੱਚ ਵੀ ਕਲਰ ਤੁਹਾਨੂੰ ਮਿਲ ਜਾਣਗੇ। ਫਸਟ ਕਲਰ ਇਹ ਆ ਜੀ, ਸੈਕਿੰਡ ਕਲਰ ਇਹ ਵਾਲਾ ਤੇ ਥਰਡ ਕਲਰ ਵੀ ਤੁਹਾਨੂੰ ਦਿਖਾਉਣੇ ਆ। ਇਹ ਵਿਦ ਦੁਪੱਟਾ ਸੂਟ ਨੇ। ਥਰਡ ਕਲਰ ਇਹ ਆ, ਫੋਰਥ ਇਹ ਕਲਰ ਆ, ਚਾਰ ਕਲਰ ਨੇ ਇਹਦੇ ਇਹਦੇ ਵਿੱਚ। ਤੁਸੀਂ ਆਪਦੀ ਪਸੰਦ ਨਾਲ ਜਿਹੜਾ ਮਰਜ਼ੀ ਸੂਟ ਲੈ ਸਕਦੇ ਹੋ ਜੀ। ਨੈਕਸਟ ਸੂਟ ਆ ਗਿਆ ਵੀ। ਦੇਖੋ ਜੀ, ਕਿੰਨਾ ਸੋਹਣਾ ਸੂਟ ਆ, ਆਰੀ ਵਰਕ ਕੀਤਾ ਹੋਇਆ ਇਹਦੇ ਉੱਪਰ।
ਹਾਂਜੀ, ਇਹਦਾ ਪ੍ਰਾਈਸ ਹੈਗਾ ਸਿਰਫ ਸਾਢੇ ਛੇ ਸੌ। ਹਾਂਜੀ, ਦੇਖੋ ਆਰੀ ਵਰਕ ਕੀਤਾ ਹੋਇਆ, ਨਾਲ ਦੁਪੱਟਾ ਵੀ ਬਹੁਤ ਸੋਹਣਾ, ਮਿਰਰ ਵਰਕ ਵੀ ਇਹਦੇ ਵਿੱਚ। ਤੇ ਇਹਦੇ ਵਿੱਚ ਤੁਹਾਨੂੰ ਹੋਰ ਵੀ ਕਲਰ ਮਿਲ ਜਾਣਗੇ। ਇਹ ਚੈੱਕ ਕਰ ਲਓ ਜੀ, ਕਲਰ ਹੈ ਇਹਦੇ ਵਿੱਚ ਜਿਹੜੇ। ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਹੈਗਾ ਤੇ ਪ੍ਰਾਈਸ ਵੀ ਇੰਨਾ ਜ਼ਿਆਦਾ ਘੱਟ ਆ ਇਹਦਾ। ਤੇ ਜਲਦੀ ਜਲਦੀ ਤੁਸੀਂ ਆਪਣੀ ਪਸੰਦ ਦੇ ਸੂਟ ਦਾ ਸਕਰੀਨਸ਼ਾਟ ਭੇਜ ਦਿਓ ਤੇ ਆਪਣਾ ਸੂਟ ਲੈ ਸਕਦੇ ਹੋ। ਹਾਂਜੀ, ਨੈਕਸਟ ਸੂਟ ਆ ਗਿਆ ਇਹ ਵਾਲਾ ਜੀ। ਦੇਖੋ ਕਿੰਨਾ ਜ਼ਿਆਦਾ ਸੋਹਣਾ ਵਾ ਇਹ ਵੀ। ਤੇ ਹਾਂਜੀ, ਇਹਦੇ ਵਿੱਚ ਤੁਹਾਨੂੰ ਪਹਿਲਾਂ ਹੁਣ ਆਪਾਂ ਗਲਾ ਦਿਖਾਉਂਦੇ ਆ। ਇਹ ਦੇਖੋ ਜੀ, ਇਹ ਸੂਟ ਦਾ ਗਲਾ ਹੈਗਾ। ਹਾਂਜੀ, ਇਹਦੇ ਨਾਲ ਤੁਹਾਨੂੰ ਦੁਪੱਟਾ ਵੀ ਮਿਲ ਜੂਗਾ, ਬਹੁਤ ਸੋਹਣਾ ਦੁਪੱਟਾ ਇਹਦਾ। ਗਰਮੀਆਂ ਦੇ ਲਈ ਕਲਰ ਵੀ ਬਹੁਤ ਵਧੀਆ ਹੈਗਾ ਇਹ। ਇਹ ਦੁਪੱਟਾ ਜੀ ਇਹਦੇ ਨਾਲ, ਤੇ ਇਹਦੇ ਵਿੱਚ ਆਹ ਕਲਰ ਵੀ ਤੁਹਾਨੂੰ ਮਿਲ ਜੂਗਾ, ਇਹ ਕਲਰ ਮਿਲ ਜੂਗਾ। ਸਾਰੇ ਕਲਰ ਗਰਮੀਆਂ ਵਾਲੇ ਨੇਗੇ, ਲਾਈਟ। ਹਾਂਜੀ, ਨੈਕਸਟ ਇਹ ਸੂਟ ਆ, ਇਹ ਵੀ ਕਾਟਨ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ ਆ। ਲਓ ਜੀ, ਆਪਾਂ ਤੁਹਾਨੂੰ ਖੋਲ ਕੇ ਦਿਖਾ ਰਹੇ ਹਾਂ ਚੰਗੀ ਤਰ੍ਹਾਂ। ਇਹ ਪਲੇਨ ਬਾਟਮ ਆ ਇਹਦੇ ਨਾਲ। ਇਹ ਵੀ ਤੁਹਾਨੂੰ ਸਿਰਫ ਪੰਜ ਸੌ ਦੇ ਵਿੱਚ ਮਿਲੂਗਾ ਜੀ, ਸਿਰਫ ਪੰਜ ਸੌ ਦੇ ਵਿੱਚ। ਦੇਖੋ ਜੀ ਬਾਟਮ, ਤੇ ਇਹਦੇ ਵਿੱਚ ਤੁਹਾਨੂੰ ਹੋਰ ਕਲਰ ਵੀ ਦਿਖਾਉਣੇ ਆਪਾਂ। ਹਾਂਜੀ, ਇਹ ਦੇਖੋ ਜੀ ਕਲਰ ਇਹਦੇ ਵਿੱਚ ਜਿਹੜੇ ਹੋਰ। ਫਸਟ ਕਲਰ ਪਿੰਕ, ਸੈਕਿੰਡ ਉਹ ਹੋ ਗਿਆ, ਥਰਡ ਇਹ ਕਲਰ ਤੇ ਫੋਰਥ ਇਹ ਕਲਰ ਆ। ਦੇਖ ਲਓ ਜੀ ਚੰਗੀ ਤਰ੍ਹਾਂ। ਫਿਫਥ ਇਹ ਕਲਰ ਆ ਗਿਆ ਇਹਦੇ ਵਿੱਚ। ਬਹੁਤ ਸੋਹਣੇ ਕੱਪ ਸੂਟ ਨੇ ਇਹ। ਤੇ ਇੱਕ ਤੁਹਾਨੂੰ ਇਹ ਦਿਖਾਉਣੇ ਆ ਜਿਹਦੇ ਵਿੱਚ ਦੇਖੋ ਪੰਜ ਕਲਰ ਨੇਗੇ।
ਇਹ ਸੂਟ ਤੁਹਾਨੂੰ ਆਪਾਂ ਦਿਖਾਇਆ ਸੀਗਾ, ਇਹਦੇ ਕਲਰ ਦੇਖ ਲਓ ਜੀ ਫੋਟੋ ਚੰਗੀ ਤਰ੍ਹਾਂ।
ਹਾਂਜੀ, ਇਹ ਵੀ ਦੇਖ ਲਓ ਜੀ, ਖੋਲ ਕੇ ਦਿਖਾਉਣੇ ਆ ਤੁਹਾਨੂੰ ਸੂਟ। ਇਹਨਾਂ ਦਾ ਰੇਟ ਸਿਰਫ ਪੰਜ ਸੌ ਆ ਜੀ। ਤੇ ਇਹਦੇ ਵਿੱਚ ਵੀ ਹੋਰ ਕਲਰ ਨੇ, ਦੇਖ ਲਓ ਜੀ। ਸੈਕਿੰਡ ਕਲਰ, ਪ੍ਰਿੰਟ ਟੈਕਸ ਦਾ ਕੱਪੜਾ ਜੀ ਇਹ। ਕਲਰ ਚੈੱਕ ਕਰੀ ਜਾਓ ਜੀ ਤੁਸੀਂ। ਇਹ ਬਿਨਾਂ ਦੁਪੱਟੇ ਵਾਲੇ ਸੂਟ ਨੇਗੇ। ਇਹ ਸੀ ਅੱਜ ਦੇ ਸੂਟ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ।